ਜੋ ਇਸ ਸੰਸਾਰ ਵਿੱਚ ਆ ਕੇ ਪਰਮਾਤਮਾ ਦੇ ਨਾਮ ਨੂੰ ਆਧਾਰ ਬਣਾ ਲੈਂਦਾ ਹੈ, ਜਿਹਦੀ ਪੂਰੀ ਜ਼ਿੰਦਗੀ ਪਰਮਾਤਮਾ ਦੇ ਹੁਕਮ ਮੁਤਾਬਿਕ, ਗੁਰੂ ਦੇ ਹੁਕਮ ਮੁਤਾਬਿਕ ਬਤੀਤ ਹੁੰਦੀ ਹੈ, ਉਹ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ, ਪਰਮਾਤਮਾ ਨਹੀਂ ਬਣਦਾ ਜੀ। ਬ੍ਰਹਮ ਗਿਆਨੀ ਕੌਣ ਹੈ? ਪਰਮਾਤਮਾ। ਤੇ ਜਿਹੜਾ ਉਹਦਾ ਰੂਪ ਬਣ ਗਿਆ, ਭਾਵ ਜਿਹਨੇ ਬ੍ਰਹਮ ਦਾ ਗਿਆਨ ਹਾਸਲ ਪ੍ਰਾਪਤ ਕਰ ਲਿਆ, ਉਹਨੂੰ ਆਪਾਂ ਕਹਿ ਸਕਦੇ ਹਾਂ ਬ੍ਰਹਮ ਗਿਆਨੀ, ਪਰ ਪਰਮਾਤਮਾ ਨਹੀਂ। ਕਿਉਂਕਿ ਪਰਮਾਤਮਾ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ, ਉਹ ਪਰਮਾਤਮਾ ਦਾ ਰੂਪ ਬਣ ਜਾਂਦੇ ਨੇ। ਮਨ ਸਾਚਾ, ਫਿਰ ਉਹਨਾਂ ਦੇ ਮਨ ਵਿੱਚ ਕੀ ਹੁੰਦਾ? ਸੱਚ। ਇਹ ਸੱਚ ਸਭਨਾ ਕਾ ਖਸਮ ਹੈ। ਉਹ ਖਸਮ ਉਹਨਾਂ ਦੇ ਮਨ ਵਿੱਚ ਵਸਦਾ ਹੈ, ਸੱਚ ਉਹਨਾਂ ਦੇ ਮਨ ਵਿੱਚ ਵਸਦਾ ਹੈ, ਚੰਗੀਆਂ ਵਿਚਾਰਾਂ ਉਹਨਾਂ ਦੇ ਮਨ ਵਿੱਚ ਵਸਦੀਆਂ ਨੇ। ਮੁਖ ਸਾਚਾ ਸੋਏ, ਉਹਨਾਂ ਦੇ ਮੂੰਹ ਵਿੱਚ ਵੀ, ਰਸਨਾ ਤੇ ਵੀ ਸੱਚ ਵਸਦਾ ਹੈ। ਅਵਰ ਨਾ ਪੇਖੈ ਇਕਸ ਬਿਨ ਕੋਏ, ਪਰਮਾਤਮਾ ਹੀ ਪਰਮਾਤਮਾ ਦਿਸਦਾ ਹੈ। ਨਾਨਕ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਇਹ ਉਹਨਾਂ ਦੇ ਲੱਛਣ ਨੇ, ਨਿਸ਼ਾਨੀਆਂ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ। ਨਿਰਮਲਾ ਭਾਵ ਪਵਿੱਤਰ। ਹੁਣ ਸਰੀਰ ਤੇ ਵੇਖੋ, ਆਪਾਂ ਖਾਂਦੇ ਪੀਂਦੇ ਹਾਂ, ਸਰੀਰ ਤੇ ਪਵਿੱਤਰ ਨਹੀਂ ਹੋ ਸਕਦਾ। ਆਪਾਂ ਕਿੰਨੇ ਚੰਗੇ ਪਦਾਰਥ ਛਕਦੇ ਹਾਂ, ਪਰ ਵੇਖੋ ਦੂਜੇ ਦਿਨ ਲੋਕੀ ਵੀ ਥੂ ਥੂ ਕਰਦੇ ਨੇ। ਕੋਈ ਚੀਜ਼ ਤੇ ਪਵਿੱਤਰ ਨਹੀਂ, ਪਰ ਉਹਨਾਂ ਦਾ ਜਿਹੜਾ ਮਾਈਂਡ ਹੈ ਨਾ, ਉਹਨਾਂ ਦੀ ਆਤਮਾ ਹੈ, ਉਹਨਾਂ ਦੀ ਰੂਹ ਹੈ, ਉਹਨਾਂ ਦਾ ਬ੍ਰੇਨ ਹੈ, ਉਹਨਾਂ ਦੀਆਂ ਵਿਚਾਰਾਂ ਬੜੀਆਂ ਪਵਿੱਤਰ ਨੇ। ਇਸ ਕਰਕੇ ਨਿਰਮਲ ਤੇ ਨਿਰਮਲਾ। ਇੰਨਾ ਨਿਰਮਲ ਹੈ, ਮੈਲ ਨਹੀਂ ਲੱਗਣ ਦਿੰਦੇ ਆਪਣੇ ਆਪ ਨੂੰ। ਜੈਸੇ ਮੈਲ ਨਾ ਲਾਗੈ ਜਲਾ, ਪਾਣੀ ਦੀ ਤਰ੍ਹਾਂ ਬ੍ਰਹਮ ਗਿਆਨੀ ਸਾਫ਼ ਹੈ ਜੀ। ਪਾਣੀ ਜਿੰਨਾ ਮਰਜ਼ੀ ਗੰਦਾ ਮੈਲਾ ਹੋ ਜਾਵੇ, ਤੁਸੀਂ ਪਾਣੀ ਨੂੰ ਖੜਾ ਕੇ ਰੱਖੋ, ਇੱਕ ਨਾ ਇੱਕ ਦਿਨ ਥੱਲੇ ਉਹ ਸਾਰਾ ਗੰਦ ਵਹਿ ਜਾਂਦਾ ਹੈ। ਪਾਣੀ ਫੇਰ ਪਵਿੱਤਰ ਦਾ ਪਵਿੱਤਰ ਹੈ, ਪਾਣੀ ਸਾਫ਼ ਹੀ ਹੈ। ਉੱਦਾਂ ਇਸ ਦੁਨੀਆ ਵਿੱਚ ਪਾਣੀ ਨੂੰ ਵੀ ਜੂਠਾ ਦੱਸਿਆ ਗੁਰਬਾਣੀ 'ਚ। ਅਗਨੀ ਵੀ ਜੂਠਾ, ਪਾਣੀ ਜੂਠਾ, ਕਿਉਂਕਿ ਉਹਦੇ ਵਿੱਚ ਬੜੇ ਜੀਵ ਨੇ, ਬੜਾ ਕੁਛ ਹੈ। ਪਰ ਇੱਕ ਪਾਣੀ ਦਾ ਜਿਹੜਾ ਰੂਪ ਹੈ, ਉਹ ਕਿੰਨਾ ਸਾਫ਼ ਹੁੰਦਾ ਹੈ। ਇਸ ਤਰ੍ਹਾਂ ਭਾਈ ਬ੍ਰਹਮ ਗਿਆਨੀ ਦਾ ਹਿਰਦਾ ਹੁੰਦਾ ਹੈ ਜੀ। ਤੇ ਉਹਦਾ ਕੰਮ ਹੈ ਸਭਨਾਂ ਦੀ ਮੈਲ ਧੋ ਕੇ ਨਾ ਆਪ ਨਿਰਮਲ ਰਹਿੰਦਾ ਹੈ। ਇਹ ਸੁਭਾਅ ਹੈ ਬ੍ਰਹਮ ਗਿਆਨੀ ਦਾ। ਬ੍ਰਹਮ ਗਿਆਨੀ ਕੈ ਮਨ ਹੋਏ ਪਰਗਾਸ। ਮਨ ਦੇ ਨੰਨੇ ਨੂੰ ਸਿਹਾਰੀ ਵੇਖੋ ਜੀ। ਉਸ ਦੇ ਮਨ ਵਿੱਚ ਪ੍ਰਕਾਸ਼ ਹੈ, ਭਾਵ ਗਿਆਨ ਹੈ। ਉਹਦੇ ਅੰਦਰ ਸੂਰਜ ਚੜ੍ਹਾ ਦਿੱਤਾ ਵਾਹਿਗੁਰੂ ਜੀ ਨੇ, ਸੱਚੇ ਨਾਮ ਦਾ ਸੂਰਜ ਚੜ੍ਹਾ ਦਿੱਤਾ। ਕਿਵੇਂ ਚੜ੍ਹਾ ਦਿੱਤਾ? ਜੈਸੇ ਧਰ ਊਪਰ ਆਕਾਸ਼। ਤੁਸੀਂ ਆਕਾਸ਼ ਵੇਖੋ ਕਿੰਨਾ ਸਾਫ਼ ਦਿਸਦਾ ਹੈ। ਜਿਸ ਦਿਨ ਤਰੇਲ ਪੈਂਦੀ ਹੈ ਨਾ, ਕੋਈ ਬੱਦਲ ਨਹੀਂ ਹੁੰਦਾ, ਸਭ ਸਾਫ਼ ਦਿਸਦਾ ਹੈ, ਕਿੰਨਾ ਸੋਹਣਾ ਦਿਸਦਾ ਹੈ।
ਜਿਵੇਂ ਆਕਾਸ਼ ਵਿੱਚ ਪ੍ਰਕਾਸ਼ ਹੈ, ਇਦਾਂ ਭਾਈ ਬ੍ਰਹਮ ਗਿਆਨੀ ਦੇ ਹਿਰਦੇ ਅੰਦਰ ਨਾ ਮਾਲਕ ਪ੍ਰਕਾਸ਼ਿਤ ਹੈ। ਅਸਲ ਮਤਲਬ ਕੋਈ ਵਿਤਕਰਾ ਨਹੀਂ ਉਹਨਾਂ ਨਾਲ, ਕੋਈ ਜਿੱਦਾਂ ਮਰਜ਼ੀ ਦਾ ਬਿਹੇਵ ਕਰੇ, ਪਰ ਉਹਨਾਂ ਅੰਦਰ ਕੋਈ ਵਿਤਕਰਾ ਨਹੀਂ। ਬ੍ਰਹਮ ਗਿਆਨੀ ਕਾ ਮਿੱਤਰ ਸ਼ਤਰ ਸਮਾਨ। ਉਹ ਨਾ ਮਿੱਤਰ ਨੂੰ ਹੈਵੀ ਹੋਣ ਦਿੰਦੇ ਨੇ, ਨਾ ਦੁਸ਼ਮਣ ਨੂੰ ਹੈਵੀ ਹੋਣ ਦਿੰਦੇ, ਕਿਉਂਕਿ ਦੁਸ਼ਮਣ ਤੇ ਉਹਨਾਂ ਦਾ ਕੋਈ ਹੁੰਦਾ ਹੀ ਨਹੀਂ। ਜਿਹੜਾ ਪਿੱਛੇ ਹੁੰਦਾ, ਮਗਰ ਹੁੰਦਾ, ਨਿੰਦਿਆ ਤੇ ਉਹੀ ਕਰਦਾ, ਉਹ ਥੋੜੀ ਕਿਸੇ ਦੀ। ਫੁੱਲ ਨੂੰ ਫੁੱਲ ਕਹਿਣਾ, ਕੰਡੇ ਨੂੰ ਕੰਡਾ ਕਹਿਣਾ, ਇਹ ਤੇ ਸੱਚ ਹੈ। ਪਰ ਜਿਹਦੀ ਅਵਸਥਾ ਹੀ ਨਹੀਂ, ਜਿਹਨੂੰ ਗੁਰਬਾਣੀ ਦਾ ਊੜਾ ਨਹੀਂ ਪਤਾ, ਉਹਨਾਂ ਦਾ ਸੁਭਾਅ ਹੀ ਨਿੰਦਿਆ ਹੁੰਦਾ। ਇਸੇ ਕਰਕੇ ਭਾਈ ਉਹਨਾਂ ਦਾ ਕੋਈ ਨਾ ਕੋ ਦੁਸ਼ਮਣ ਦੋਖੀਆ, ਨਾ ਹੀ ਕੋ ਮੰਦਾ, ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ। ਉਹਨਾਂ ਦਾ ਜਿਹੜਾ ਜੀਵਨ ਦਾ ਵਰਤਾਓ ਹੈ ਨਾ, ਜੀਵਨ ਹੈ, ਸਭ ਇੱਕ ਸਮਾਨ ਹੈ, ਸਭ ਨੂੰ ਇੱਕ ਸਮਾਨ ਸਮਝਦੇ ਨੇ। ਉਹ ਅਜਿਹੀ ਰੂਹ ਹੁੰਦੀ ਹੈ, ਮੁਸੀਬਤ ਕਿਸੇ ਨੂੰ ਹੁੰਦੀ ਹੈ ਤੇ ਸੇਵਾ ਉਹ ਆਪ ਕਰਦੇ ਆਪਾਂ ਨੂੰ ਦਿਸ ਜਾਂਦੇ ਨੇ ਐਸੇ ਲੋਕ। ਕਈ ਕਾਰ ਸੇਵਾ ਵਿੱਚ ਹੁੰਦੇ ਨੇ ਚੰਗੇ ਰੂਹਾਂ, ਉਹ ਕਿੰਨੀਆਂ ਸੇਵਾ ਕਰਦੀਆਂ ਨੇ, ਪੀਜੀਆਈ ਆਪਾਂ ਵੇਖਦੇ ਹਾਂ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਲਾਲਚ ਵੀ ਨਹੀਂ ਹੁੰਦਾ। ਐਸੀਆਂ ਰੂਹਾਂ ਵੀ ਹੁੰਦੀਆਂ ਨੇ, ਲਾਲਚ ਵੀ ਕਿਸੇ ਤਰ੍ਹਾਂ ਦੀ ਨਹੀਂ ਹੁੰਦਾ, ਪਰ ਉਹ ਸੇਵਾ ਵੀ ਬੜੀਆਂ ਕਰਦੀਆਂ ਨੇ। ਹੁਣ ਜਿਵੇਂ ਇੱਕ ਉਦਾਹਰਣ ਹੈ, ਕੋਈ ਲੰਗਰ ਵਿੱਚ ਆ ਜਾਵੇ, ਹੁਣ ਲੰਗਰ ਪ੍ਰਥਾ ਹੈ, ਕੋਈ ਆ ਕੇ ਸੱਜ ਜਾਵੇ, ਉਹਨਾਂ ਦੀ ਜਿਹੜੇ ਸਮੂਹ ਸਟਾਫ ਹੈ ਜਾਂ ਕਮੇਟੀ ਮੈਂਬਰ ਨੇ, ਉਹਨਾਂ ਨਾਲ ਬਣਦੀ ਵੀ ਨਾ ਹੋਵੇ, ਉਹ ਰੱਬ ਨੂੰ ਵੀ ਅਵਾ ਤਵਾ ਬੋਲਦਾ ਹੋਵੇ, ਪਰ ਸੰਗਤ ਵਿੱਚ ਆ ਕੇ ਬੈਠ ਜਾਵੇ ਜਾਂ ਲੰਗਰ ਛਕਣ ਲੱਗ ਜਾਵੇ, ਕੋਈ ਨਹੀਂ ਉਹਨਾਂ ਨੂੰ ਕੁਝ ਕਹਿ ਸਕਦਾ, ਕਿਉਂਕਿ ਲੰਗਰ ਹਾਲ ਹੈ, ਕਿਉਂਕਿ ਗੁਰਦੁਆਰਾ ਸਾਹਿਬ ਹੈ, ਸਭ ਇੱਕ ਸਮਾਨ ਹੈ। ਇਸੇ ਤਰ੍ਹਾਂ ਜਿਹੜਾ ਭਾਈ ਬ੍ਰਹਮ ਗਿਆਨੀ ਹੈ ਨਾ, ਮਿੱਤਰ ਸ਼ੱਤਰ ਸਭ ਕੁਝ ਇੱਕ ਸਮਾਨ ਹੈ, ਉਹਦੀ ਨਜ਼ਰਾਂ ਵਿੱਚ ਮਿੱਤਰ ਸ਼ੱਤਰ ਕੁਝ ਨਹੀਂ, ਉਹ ਸਭ ਨੂੰ ਇੱਕ ਨਜ਼ਰ ਨਾਲ ਵੇਖਦਾ ਹੈ। ਬ੍ਰਹਮ ਗਿਆਨੀ ਕਾ ਨਾਹੀ ਅਭਿਮਾਨ। ਬ੍ਰਹਮ ਦਾ ਗਿਆਨ ਹੋਣ ਕਰਕੇ ਨਾ ਉਹਦੇ ਅੰਦਰ ਕਿਸੇ ਤਰ੍ਹਾਂ ਦਾ ਹੰਕਾਰ ਨਹੀਂ ਹੁੰਦਾ ਜੀ। ਜਿਵੇਂ ਉੱਤੇ ਸਮਝਿਆ ਨਾ, ਉਹ ਬਹੁਤੀ ਆਪਣੀ ਹਉਮੈ ਨਹੀਂ ਦਿਖਾਉਂਦਾ ਵੀ ਮੇਰੇ 100 ਮਿੱਤਰ ਨੇ, ਮੇਰੇ 500 ਮਿੱਤਰ ਨੇ, ਮੇਰੇ 1000 ਮਿੱਤਰ ਨੇ, ਜਾਂ ਫਿਰ ਇਦਾਂ ਨਹੀਂ ਕਹਿੰਦਾ ਮੈਂ ਇੰਨੇ ਦੁਸ਼ਮਣ ਸਿੱਧੇ ਕਰਤੇ, ਮੈਂ ਤੁਹਾਨੂੰ ਵੀ ਸਿੱਧਾ ਕਰ ਦੂੰਗਾ, ਇਦਾਂ ਵੀ ਨਹੀਂ ਹੁੰਦਾ। ਬਸ ਇੱਕ ਹੀ ਅਵਸਥਾ ਹੈ ਭਾਈ, ਨਾ ਉਹਦੇ ਅੰਦਰ ਹੰਕਾਰ ਹੈ, ਨਾ ਹੰਕਾਰ ਦਾ ਮਾੜਾ ਪ੍ਰਭਾਵ ਹੈ। ਸੈਲਫ ਕੌਨਫੀਡੈਂਸ ਮੋਤੀ ਚੁਗੇ ਹੋਏ ਨੇ ਗੁਰਬਾਣੀ ਵਿੱਚੋਂ ਬ੍ਰਹਮ ਗਿਆਨੀ ਨੇ। ਬ੍ਰਹਮ ਗਿਆਨੀ ਊਚ ਤੇ ਉੱਚਾ, ਇਸ ਕਰਕੇ ਉਹ ਉੱਚਿਆਂ ਤੋਂ ਉੱਚਾ ਹੈ। ਉੱਚਾ ਹੋਣ ਦਾ ਮਤਲਬ ਕੀ ਹੈ? ਮਾਈਂਡ ਪਵਿੱਤਰ ਹੈ। ਇੱਕ ਕਮਾਲ ਦੀ ਹੋਰ ਗੱਲ ਮਹਿਲਾ ਪੰਜਵਾਂ ਜੀ ਕਹਿੰਦੇ ਨੇ, ਮਨ ਆਪਣਾ ਹੈ ਸਭ ਤੇ ਨੀਚਾ। ਆਪਣੇ ਆਪ ਨੂੰ ਨੀਚ ਸੁਭਾਅ ਵਾਲਾ ਬਣਾ ਲੈਂਦਾ ਹੈ। ਨਾਨਕ ਨੀਚ ਕਹੈ ਵਿਚਾਰ, ਨਾਨਕ ਨੀਚ ਕਹੈ ਵਿਚਾਰ।
ਗੁਰੂ ਨਾਨਕ ਸਾਹਿਬ ਕਿਸੇ ਨੂੰ ਨੀਚਾ ਨਹੀਂ ਕਹਿੰਦੇ, ਯਾਦ ਰੱਖਿਓ ਇਸ ਗੱਲ ਨੂੰ, ਕਿਸੇ ਨੂੰ ਨੀਚਾ ਨਹੀਂ ਕਹਿੰਦੇ। ਇਹ ਗੁਰੂ ਨਾਨਕ ਸਾਹਿਬ ਜੀ ਦਾ ਨਿਮਰਤਾ ਸੁਭਾਅ ਹੈ। ਹੈ ਕੀ ਹੈ? ਮਨ ਆਪਣੇ ਹੈ ਸਭ ਤੇ ਉੱਚਾ। ਬ੍ਰਹਮ ਗਿਆਨੀ ਊਚ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ। ਨੀਚਾ ਭਾਵ ਉਹ ਗੱਦੀਆਂ ਲਾ ਕੇ ਨਹੀਂ ਬਹਿੰਦੇ ਗੁਰੂ ਦੇ ਬਰਾਬਰ ਭਾਈ, ਉਹ ਤੇ ਸ਼ਰੀਕ ਹੁੰਦੇ ਨੇ ਗੁਰੂ ਦੇ। ਦੂਜੀ ਗੱਲ ਜਿਹੜੀ ਨੀਚ ਵਾਲੀ ਗੱਲ ਕੀਤੀ ਹੈ, ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ, ਆਪਣਾ ਸਟੇਟਸ ਬਣਾ ਕੇ ਚੱਲਣਾ ਹੈ। ਇਦਾਂ ਨਹੀਂ ਵੀ ਕਈ ਦੇਖਦੇ ਤੁਸੀਂ ਨਾ, ਗੁਰਬਾਣੀ 'ਚ ਲੱਬ ਲਿਖਿਆ ਕੂਕਰ ਨੂੰ, ਕੁੱਤੇ ਨੂੰ, ਇਦਾਂ ਹੱਥ ਜੋੜ ਕੇ ਐਕਟਿੰਗ ਕਰਨਗੇ, ਕਿਉਂਕਿ ਅੰਦਰ ਲਾਲਚ ਦਾ ਮਾੜਾ ਪ੍ਰਭਾਵ ਹੈ। ਉਹ ਨਿਮਰਤਾ ਨਹੀਂ ਹੁੰਦੀ, ਉਹ ਦਿਖਾਵੇ ਦੀ ਨਿਮਰਤਾ ਹੈ। ਇੱਕ ਨਿਮਰਤਾ ਸੁਭਾਅ ਬਣ ਜਾਂਦਾ ਹੈ। ਇੰਨੇ ਐਕਟਿੰਗ ਵਾਲੇ ਨੀਵੇਂ ਨਹੀਂ ਬਣਨਾ ਵੀ ਲੋਕ ਤੁਹਾਡੇ ਤੇ ਹੈਵੀ ਹੋਣ ਲੱਗ ਜਾਣ। ਸਵੈਮਾਨ ਜਗਾਓ, ਸ਼ਸਤਰ ਨਾ ਤਿਆਗੋ, ਐਜੂਕੇਸ਼ਨ ਚੰਗੀ ਲਓ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਓ ਔਰ ਸ਼ਸਤਰ ਨਾ ਤਿਆਗੋ, ਖੰਡੇ ਬਾਟੇ ਦੀ ਪੋਹਲ ਲਓ, ਅੰਮ੍ਰਿਤ ਛਕੋ, ਗੁਰਬਾਣੀ ਨਾਲ ਜੋੜੋ। ਇੱਕ ਕਹਿੰਦੇ ਨਾ, ਬੜੇ ਵੱਡੇ ਵਪਾਰੀ ਨੇ ਨਾ ਅੰਮ੍ਰਿਤਸਰ ਸਾਹਿਬ ਜਾਣਾ ਸੀਗਾ ਜੀ, ਦਰਬਾਰ ਸਾਹਿਬ ਨਮਸਕਾਰ ਕਰਨ ਵਾਸਤੇ। ਹੁਣ ਉਹਦਾ ਡਰਾਈਵਰ ਵੀ ਤੇ ਨਾਲ ਜਾਊਗਾ। ਆਪਣੇ ਡਰਾਈਵਰ ਨੂੰ ਕਹਿੰਦਾ ਹੈ, ਵੇਖ ਭਾਈ, ਜਿੱਥੇ ਤੂੰ ਨੌਕਰੀ ਕਰਦਾ ਉੱਥੇ ਤੂੰ ਹੈ ਮੇਰਾ ਡਰਾਈਵਰ। ਕਹਿੰਦੇ ਠੀਕ ਹੈ ਜੀ। ਕਹਿੰਦੇ ਹੁਣ ਆਪਾਂ ਗੁਰੂ ਰਾਮਦਾਸ ਜੀ ਦੇ ਸ਼ਹਿਰ ਵਿੱਚ ਆ ਗਏ, ਇੱਥੇ ਆਪਾਂ ਦੋਵੇਂ ਬਰਾਬਰ ਬੈਠੇ ਆਂ, ਬਰਾਬਰ ਬਹਿਣਾ, ਆਪਾਂ ਭਰਾ ਭਰਾ। ਭਾਵ ਜਦੋਂ ਬੰਦਾ ਗੁਰਦੁਆਰਾ ਸਾਹਿਬ ਆ ਜਾਂਦਾ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਭ ਇੱਕ ਬਰਾਬਰ ਹੈ। ਕਈ ਵਾਰ ਬੇਨਤੀ ਕਰੀਦੀ, ਆਪਣੇ ਅਹੁਦੇ ਜੇ ਬਾਹਰ ਛੱਡ ਕੇ ਆਇਆ ਕਰੋ। ਗੁਰੂ ਦੀ ਹਜ਼ੂਰੀ ਵਿੱਚ ਬੈਠੋ, ਕੁਝ ਸਿੱਖੋ, ਕੁਝ ਸਮਝੋ, ਗੁਰੂ ਸਾਹਿਬ ਨੂੰ ਬੇਨਤੀ ਕਰੋ, ਮਹਾਰਾਜ ਸੱਚੇ ਪਾਤਸ਼ਾਹ ਚਰਨ ਧੂੜੀ ਬਖਸ਼ਿਸ਼ ਕਰੋ, ਨਾਮਦਾਨ ਬਖਸ਼ਿਸ਼ ਕਰੋ। ਜਿੱਥੇ ਮਨ ਵਿੱਚ ਇਹ ਕੀੜਾ ਫਸਿਆ ਮੇਰਾ ਇਹ ਉਹਦਾ, ਉੱਥੇ ਕੁਝ ਨਹੀਂ ਆਉਂਦਾ, ਉਸ ਹਿਰਦੇ ਵਿੱਚ ਕੁਝ ਨਹੀਂ ਆਉਂਦਾ। ਉੱਥੇ ਤੇ ਹੰਕਾਰ ਹੀ ਹੰਕਾਰ ਹੈ, ਉੱਥੇ ਨਾਮ ਨਹੀਂ ਆ ਸਕਦਾ ਜੀ। ਪਰ ਰੱਬ ਦਾ ਪਿਆਰਾ ਸਤਿਗੁਰੂ ਜੀ ਕਹਿੰਦੇ ਸਭ ਤੋਂ ਉੱਚਾ, ਪਰ ਨੀਵਾਂ ਰਹਿ ਕੇ ਚੱਲਦਾ। ਬ੍ਰਹਮ ਗਿਆਨੀ ਸੇ ਜਨ ਭਏ, ਇਹ ਜਿਹੜੀ ਅਵਸਥਾ ਹੈ ਨਾ, ਬ੍ਰਹਮ ਗਿਆਨੀ ਜਿਹੜੀ ਅਵਸਥਾ ਹੈ, ਨਾਨਕ ਜਿਨ ਪ੍ਰਭ ਆਪ ਕਰੇ, ਜਿਹਨੂੰ ਮਾਲਕ ਆਪ ਕਰੇ। ਹੁਣ ਨਾਂ ਦੇ ਅੱਗੇ ਲਿਖਾ ਦੇਣਾ ਆਪਣੇ ਸ਼ਰਧਾਲੂਆਂ ਤੋਂ, ਆਪਣੇ ਚੇਲਿਆਂ ਤੋਂ, ਉਹ ਵੱਖਰੀ ਗੱਲ ਹੈ, ਪਰ ਇੱਕ ਨੂੰ ਪਰਮਾਤਮਾ ਬਣਾਉਂਦਾ ਹੈ, ਪਰਮਾਤਮਾ ਅਵਸਥਾ ਬਖਸ਼ਿਸ਼ ਕਰਦਾ ਹੈ। ਬਖਸ਼ਿਸ਼ ਦੇ ਪੈਂਡੇ ਨੇ ਭਾਈ।